ਹਾਂ ਵੀ ਮਿੱਤਰੋ, ਅੱਜ ਆਪਾਂ ਗੱਲ ਕਰਾਂਗੇ ਅਮਰੀਕਾ ਦੀ ਸਾਰਿਆਂ ਨਾਲੋਂ ਵੱਡੀ ਫੈਮਿਲੀ ਓਨਡ ਪ੍ਰਾਈਵੇਟ ਕੰਪਨੀ ਬਾਰੇ। ਹੁਣ ਇਹ ਕੰਪਨੀ ਦਾ ਟੋਟਲ ਸਾਲਾਨਾ ਰੈਵਨਿਊ ਕੋਕਾ ਕੋਲਾ ਤੇ ਸ਼ੈਵਰਨ ਵਰਗੀਆਂ ਵੱਡੀਆਂ ਕੰਪਨੀਆਂ ਨਾਲੋਂ ਵੀ ਜ਼ਿਆਦਾ ਆ। ਇਹ ਕੰਪਨੀ ਮੈਕਡੋਨਲਡਸ, ਵੈਂਡੀਜ਼, ਬਰਗਰ ਕਿੰਗ ਵਰਗੀ ਕੰਪਨੀਆਂ ਨੂੰ ਫੂਡ ਸਪਲਾਈ ਕਰਦੀ ਹੈ। ਇਹ ਕੰਪਨੀ ਆਪਣੇ ਫੂਡ ਸਪਲਾਈ ਦਾ ਪਚਾਸੀ ਪਰਸੈਂਟ ਹਿੱਸਾ ਕੰਟਰੋਲ ਕਰਦੀ ਹੈ। ਜੇ ਹੁਣ ਤੁਸੀਂ ਆਪਦੀ ਰਸੋਈ 'ਚ ਜਾਓ ਤਾਂ ਤੁਹਾਨੂੰ ਦਰਜਨਾਂ ਹੀ ਚੀਜ਼ਾਂ ਇਸ ਕੰਪਨੀ ਤੋਂ ਬਣੀਆਂ ਹੋਈਆਂ ਮਿਲਣਗੀਆਂ, ਜਿਨ੍ਹਾਂ ਦੇ ਉੱਤੇ ਇਸ ਕੰਪਨੀ ਦਾ ਕੋਈ ਵੀ ਟੈਗ ਨਹੀਂ ਲੱਗਿਆ ਹੋਇਆ। ਹੁਣ ਇਸ ਕੰਪਨੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਆਪਦੀ ਪਹਿਚਾਣ ਨੂੰ ਲੁਕਾਉਣ ਵਾਸਤੇ, ਤੇ ਇਹ ਕੰਪਨੀ ਦਾ ਨਾਮ ਹੈਗਾ ਕਾਰਗਿਲ। ਕਾਰਗਿਲ ਅਮਰੀਕਾ ਦੀ ਸਾਰਿਆਂ ਨਾਲੋਂ ਵੱਡੀ ਪ੍ਰਾਈਵੇਟ ਕੰਪਨੀ ਆ, ਤੇ ਜੇ ਇਹੀ ਕੰਪਨੀ ਪਬਲਿਕ ਹੁੰਦੀ ਤਾਂ Fortune ਪੰਜ ਸੌ ਦੇ ਵਿੱਚ ਤੇਰ੍ਹਵੇਂ ਨੰਬਰ ਤੇ ਹੁੰਦੀ। ਇਸ ਕੰਪਨੀ ਨੇ ਆਪਦੇ ਆਪ ਨੂੰ ਹੋਰ ਵੀ ਏਰੀਆਜ਼ ਦੇ ਵਿੱਚ ਐਸਟੈਬਲਿਸ਼ ਕੀਤਾ, ਜਿਵੇਂ ਕਿ animal feed, poultry farming, livestock ਤੇ ਹੈਜ ਫੰਡਿੰਗ ਦੇ ਵਿੱਚ। ਇਸ ਕੰਪਨੀ ਦਾ ਸਾਲਾਨਾ ਰੈਵਨਿਊ ਇੱਕ ਸੌ ਪੈਂਤੀ ਬਿਲੀਅਨ ਡਾਲਰ ਹੈਗਾ, ਜੋ ਕਿ ਜੇ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰੀਏ ਤਾਂ ਤਕਰੀਬਨ ਗਿਆਰਾਂ ਲੱਖ ਕਰੋੜ ਰੁਪਈਆ ਸਾਲਾਨਾ ਦਾ ਰੈਵਨਿਊ ਬਣਦਾ, ਜੋ ਕਿ ਮੋਰੋਕੋ ਦੇਸ਼ ਦੇ ਟੋਟਲ ਜੀ ਡੀ ਪੀ ਨਾਲੋਂ ਵੀ ਕਿਤੇ ਜ਼ਿਆਦਾ ਆ। ਕਾਰਗਿਲ ਦਾ ਤੁਹਾਨੂੰ ਮਾਰਕੀਟ ਦੇ ਵਿੱਚ ਇੱਕ ਵੀ ਸ਼ੇਅਰ ਨਹੀਂ ਮਿਲਣਾ, ਕਿਉਂਕਿ ਅਮਰੀਕਾ ਦੇ ਵਿੱਚ ਜਦੋਂ ਕੋਈ ਵੀ ਪ੍ਰਾਈਵੇਟ ਕੰਪਨੀ ਪਬਲਿਕ ਹੁੰਦੀ ਆ ਤਾਂ ਉਹਨਾਂ ਨੂੰ ਆਪਦੇ ਰੈਵਨਿਊ ਦੀ ਸਾਰੀ ਇਨਫੋਰਮੇਸ਼ਨ ਪਬਲਿਕ ਕਰਨੀ ਪੈਂਦੀ ਆ, ਜਿਹਨੂੰ ਟਰਾਂਸਪੇਰੈਂਸੀ ਕਿਹਾ ਜਾਂਦਾ ਹੈ, ਤੇ ਕਾਰਗਿਲ ਨੂੰ ਟਰਾਂਸਪੇਰੈਂਸੀ ਕਰਕੇ ਨੁਕਸਾਨ ਵੀ ਹੋ ਸਕਦਾ ਹੈ। ਵੈਸੇ ਵੀ ਕਾਰਗਿਲ ਦਾ ਈਅਰਲੀ ਰੈਵਨਿਊ ਇੰਨਾ ਜ਼ਿਆਦਾ ਆ ਕਿ ਉਹਨਾਂ ਨੂੰ ਤੁਹਾਡੇ ਪੈਸੇ ਦੀ ਲੋੜ ਹੀ ਨਹੀਂ ਹੈਗੀ। ਸੰਨ ਉੱਨੀ ਸੌ ਸਤਾਨਵੇਂ ਦੇ ਵਿੱਚ ਕਾਰਗਿਲ ਨੂੰ ਚਾਰ ਬਿਲੀਅਨ ਯੂ ਐਸ ਡਾਲਰਸ ਦਾ ਘਾਟਾ ਪੈ ਗਿਆ। ਕਾਰਗਿਲ ਫਿਲੀਪੀਨ ਵਰਗੇ ਮੁਲਕਾਂ ਤੋਂ ਆਪਦੇ ਸੀਡਸ ਮੁਹੱਈਆ ਕਰਵਾਉਂਦੀ ਸੀ, ਜਿਵੇਂ ਕਿ ਸੋਇਆਬੀਨ, ਆਟਾ, ਕਣਕ ਤੇ ਹੋਰ ਇਹੋ ਜਿਹੀਆਂ ਚੀਜ਼ਾਂ। ਹੜ੍ਹਾਂ ਕਰਕੇ ਫਿਲੀਪੀਨਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ, ਜਿਸ ਕਰਕੇ ਕਾਰਗਿਲ ਕੰਪਨੀ ਨੂੰ ਬੱਤੀ ਹਜ਼ਾਰ ਕਰੋੜ ਦਾ ਘਾਟਾ ਪੈ ਗਿਆ। ਹੁਣ ਇਸ ਘਾਟੇ ਤੋਂ ਉੱਭਰਨ ਖਾਤਰ ਕਾਰਗਿਲ ਨੇ ਆਪਦੇ ਕੰਪਨੀ ਦੇ ਸਾਰਿਆਂ ਨਾਲੋਂ ਵਫਾਦਾਰ EMPLOYEE ਨੂੰ ਸੀ ਈ ਓ ਬਣਾਇਆ। ਹੁਣ ਇਹ ਸੀ ਈ ਓ ਨੇ ਆਉਂਦੇ ਸਾਰ ਹੀ ਕਿਹਾ ਵੀ ਕਾਰਗਿਲ ਨੂੰ ਘਾਟੇ ਚੋਂ ਬਾਹਰ ਉਭਾਰਨ ਲਈ ਉਹਨੇ ਇੱਕ ਬਹੁਤ ਵੱਡਾ ਸ਼ਾਰਟਕਟ ਅਪਣਾਇਆ। ਕਾਰਗਿਲ ਦਾ ਸਾਰਿਆਂ ਨਾਲੋਂ ਜ਼ਿਆਦਾ ਪ੍ਰੋਫਿਟੇਬਲ ਪ੍ਰੋਡਕਟ ਕੋਕੋ ਪਾਊਡਰ ਸੀਗਾ। ਚਾਰ ਬਿਲੀਅਨ ਡਾਲਰ ਦੇ ਘਾਟੇ ਤੋਂ ਬਾਅਦ ਕਾਰਗਿਲ ਨੇ ਆਈਵਰੀ ਕੋਸਟ ਇੱਕ ਜਗ੍ਹਾ ਦੇ ਵਿੱਚ ਸਲੇਵ ਲੇਬਰ ਦੀ ਤੌਰ ਦੇ ਉੱਤੇ ਬੱਚਿਆਂ ਤੋਂ ਕੰਮ ਕਰਵਾਉਣਾ ਸਟਾਰਟ ਕਰ ਦਿੱਤਾ। ਜਦੋਂ ਬਾਅਦ ਦੇ ਵਿੱਚ ਸਲੇਵ ਲੇਬਰ ਦੀ ਤੌਰ ਤੇ ਲਿਆਂਦੇ ਹੋਏ ਬੱਚਿਆਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਦੇ ਮੁਤਾਬਿਕ ਉਹਨਾਂ ਨੂੰ ਮਸਾਂ ਹੀ ਕੁਝ ਖਾਣ ਲਈ ਦਿੱਤਾ ਜਾਂਦਾ ਸੀਗਾ। ਸਾਰੀ ਦਿਹਾੜੀ ਬਿਨਾਂ ਮਾਸਕ ਜਾਂ ਕਿਸੇ ਪ੍ਰੋਟੈਕਟਿਵ ਇਕਵਿਪਮੈਂਟ ਤੋਂ ਬਗੈਰ ਸਪਰੇਅ ਕਰਾਈ ਜਾਂਦੀ ਸੀਗੀ। ਉਹਨਾਂ ਨੂੰ ਕੋਈ ਤਨਖਾਹ ਨਹੀਂ ਦਿੱਤੀ ਗਈ ਤੇ ਜੇ ਕੋਈ ਭੱਜਣ ਦੀ ਕੋਸ਼ਿਸ਼ ਕਰਦਾ ਸੀਗਾ, ਉਹਨਾਂ ਨੂੰ ਕੁੱਟ ਮਾਰ ਕੇ ਪਿੰਜਰਿਆਂ ਵਿੱਚ ਰੱਖਿਆ ਜਾਂਦਾ ਸੀ।
ਸਲੇਵ ਲੇਬਰ ਯੂਜ਼ ਕਰਕੇ ਹਿਊਮਨ ਰਾਈਟਸ ਦੀਆਂ ਧੱਜੀਆਂ ਉਡਾਉਂਦੇ ਹੋਏ ਕਾਰਗਿਲ ਨੂੰ ਕੋਕੋ ਦੀ ਖੇਤੀ ਦੇ ਵਿੱਚ ਬਹੁਤ ਜ਼ਿਆਦਾ ਮੁਨਾਫਾ ਹੋਇਆ। ਕਾਸਟ ਤਾਂ ਕੋਈ ਸੀਗੀ ਨਹੀਂ ਤੇ ਇਹਦੇ ਨਾਲ ਕੰਪਨੀਆਂ ਨੂੰ ਕੋਕੋ ਹੋਰ ਵੀ ਬਹੁਤ ਜ਼ਿਆਦਾ ਸਸਤਾ ਮਿਲਣ ਲੱਗ ਪਿਆ, ਜਿਸ ਕਰਕੇ ਕਾਰਗਿਲ ਨੂੰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਬਹੁਤ ਜ਼ਿਆਦਾ ਆਰਡਰ ਆਉਣ ਲੱਗ ਪਏ। ਸੰਨ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਇੰਟਰਨੈਸ਼ਨਲ ਕੋਰਟ ਦੇ ਵਿੱਚ ਕਾਰਗਿਲ ਦੇ ਖਿਲਾਫ ਕੇਸ ਦਰਜ ਕਰਵਾ ਦਿੱਤਾ ਤੇ ਹਜੇ ਤੱਕ ਉਹ ਕੇਸ ਕੋਰਟ ਦੇ ਵਿੱਚ ਹੀ ਲਟਕੀ ਜਾਂਦਾ ਹੈ। ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਰਗਿਲ ਦੀ ਇੰਨੀ ਹਿੰਮਤ ਵੱਧ ਗਈ ਕਿ ਉਹਨਾਂ ਨੇ ਆਈਵਰੀ ਕੋਸਟ ਦੇ ਵਿੱਚ ਹੀ ਹੋਰ ਜਗ੍ਹਾ ਦੇ ਉੱਤੇ ਕੋਕੋ ਫਾਰਮ ਬਣਾਏ ਤੇ ਉੱਥੇ ਵੀ ਚਾਈਲਡ ਲੇਬਰ ਨੂੰ ਯੂਜ਼ ਕਰਕੇ ਕੋਕੋ ਦੀ ਖੇਤੀ ਕੀਤੀ ਜਾਂਦੀ ਹੈ ਹਜੇ ਤੱਕ ਵੀ। ਇੰਨਾ ਕੁਛ ਹੋਣ ਦੇ ਬਾਵਜੂਦ ਜਦੋਂ ਇਹਨਾਂ ਦੀ ਕਾਸਟ ਦੇ ਵਿੱਚ ਇੰਨੀ ਜ਼ਿਆਦਾ ਕਮੀ ਆ ਗਈ ਤੇ ਕਾਰਗਿਲ ਨੂੰ ਆਪਣਾ ਮੁਨਾਫਾ ਵੱਧਦਾ ਦੇਖਿਆ ਤਾਂ ਉਹਨਾਂ ਦਾ ਲਾਲਚ ਵੀ ਉਸੇ ਤਰ੍ਹਾਂ ਵੱਧਦਾ ਗਿਆ। ਹੌਲੀ ਹੌਲੀ ਸਲੇਵ ਲੇਬਰ ਦੀ ਵਰਤੋਂ ਕਰਕੇ ਕਾਰਗਿਲ ਲੈਂਡ ਮਾਫੀਆ ਵੀ ਬਣ ਗਿਆ। ਸੰਨ ਦੋ ਹਜ਼ਾਰ ਅੱਠ ਦੇ ਵਿੱਚ ਇੰਡੋਨੇਸ਼ੀਆ ਦੇ ਇੱਕ ਛੋਟੇ ਜਿਹੇ ਪੇਂਡੂ ਖੇਤ ਇਲਾਕੇ ਦੇ ਵਿੱਚ ਇਹਨਾਂ ਨੇ ਅੰਧਾਧੁੰਦ ਫਾਇਰਿੰਗ ਕਰਵਾ ਕੇ ਉੱਥੋਂ ਦੇ ਪਿੰਡ ਵਾਲਿਆਂ ਉੱਤੇ ਗੋਲੀਆਂ ਚਲਵਾ ਦਿੱਤੀਆਂ, ਜਿਸ ਵਿੱਚ ਬਹੁਤ ਬੰਦੇ ਹਲਾਕ ਹੋ ਗਏ ਤੇ ਹੌਲੀ-ਹੌਲੀ ਉਹਨਾਂ ਦੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਇਹਨਾਂ ਨੇ ਕੋਕੋ ਦੀ ਖੇਤੀ ਸਟਾਰਟ ਕਰਵਾ ਦਿੱਤੀ। ਐਦਾਂ ਹੀ ਇੱਕ ਬ੍ਰਾਜ਼ੀਲ ਦੇ ਛੋਟੇ ਜਿਹੇ ਖੇਤਰ ਦੇ ਉੱਤੇ, ਉੱਥੇ ਜਿੱਥੇ ਆਦੀਵਾਸੀ ਰਹਿੰਦੇ ਸੀ, ਉੱਥੇ ਆਪਦੇ ਮਾਫੀਆ ਦੇ ਗੁੰਡਿਆਂ ਨੂੰ ਭੇਜ ਕੇ ਉਹਨਾਂ ਦੇ ਉੱਤੇ ਹਮਲਾ ਕਰਵਾ ਦਿੱਤਾ। ਉਹਨਾਂ ਨੂੰ ਉਹਨਾਂ ਦੀ ਜ਼ਮੀਨ ਤੋਂ ਹੀ ਖਦੇੜ ਕੇ ਉੱਥੇ ਸੋਇਆਬੀਨ ਦੀ ਖੇਤੀ ਕਰਵਾ ਦਿੱਤੀ। ਇੱਦਾਂ ਹੀ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ ਤੀਹ ਹਜ਼ਾਰ ਕਿੱਲੇ ਦੀ ਜੰਗਲੀ ਵਾਯੂ ਨੂੰ ਖਤਮ ਕਰਕੇ ਉੱਥੇ ਉਹਨਾਂ ਨੇ ਤੀਹ ਹਜ਼ਾਰ ਕਿੱਲਿਆਂ ਦੇ ਵਿੱਚ ਸੋਇਆਬੀਨ ਦੀ ਖੇਤੀ ਸਟਾਰਟ ਕਰ ਦਿੱਤੀ। ਜਦੋਂ ਗ੍ਰੀਨ ਪੀਸ ਨਾਂ ਦੀ ਸੰਸਥਾ ਨੂੰ ਇਹ ਚੀਜ਼ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਕਾਰਗਿਲ ਦੇ ਖਿਲਾਫ ਕੇਸ ਦਾਇਰ ਕਰਤਾ। ਮੁੜ ਕੇ ਜਦੋਂ ਕਾਰਗਿਲ ਨੂੰ ਇਸ ਚੀਜ਼ ਦਾ ਪਤਾ ਚੱਲਿਆ ਵੀ ਉਹਨਾਂ ਦੇ ਖਿਲਾਫ ਕੇਸ ਦਰਜ ਹੋ ਚੁੱਕਿਆ ਹੈ ਤਾਂ ਉਹਨਾਂ ਨੇ ਮਾਫੀ ਮੰਗੀ ਤੇ ਬ੍ਰਾਜ਼ੀਲ ਦੇ ਸੈਰਾਡੋ ਖੇਤਰ ਦੇ ਵਿੱਚ ਜਾ ਕੇ ਦੁੱਗਣੀ ਖੇਤੀ ਸਟਾਰਟ ਕਰ ਦਿੱਤੀ। ਜਦੋਂ ਗ੍ਰੀਨ ਪੀਸ ਨੂੰ ਦੋ ਹਜ਼ਾਰ ਛੇ ਦੇ ਵਿੱਚ ਬ੍ਰਾਜ਼ੀਲ ਬਾਰੇ ਪਤਾ ਚੱਲਿਆ ਤਾਂ ਕਾਰਗਿਲ ਦੇ ਮਹਿੰਗੇ ਵਕੀਲਾਂ ਨੇ ਟੀਵੀ ਚੈਨਲਾਂ ਰਾਹੀਂ ਵੱਡੀ ਮਹਿੰਗੀ ਪੀਆਰ ਟੀਮ ਯੂਜ਼ ਕਰਕੇ ਆਪਦੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਆਹ ਸਾਰਾ ਕੁਝ ਹੋਣ ਦੇ ਬਾਵਜੂਦ ਕਾਰਗਿਲ ਨੇ ਮਹਿੰਗੇ ਵਕੀਲਾਂ ਅਤੇ ਪੀਆਰ ਟੀਮ ਦੀ ਵਰਤੋਂ ਦੇ ਨਾਲ ਪ੍ਰਣ ਕੀਤਾ ਕਿ ਉਹ ਪੰਜਾਹ ਮਿਲੀਅਨ ਯੂ ਐਸ ਡਾਲਰ ਤੋਂ, ਜੋ ਕਿ ਤਕਰੀਬਨ ਚਾਰ ਸੌ ਕਰੋੜ ਰੁਪਈਆ ਇੰਡੀਆ ਦਾ ਬਣਦਾ, ਉਸ ਨੂੰ ਯੂਜ਼ ਕਰਕੇ ਫਾਰਮਰਸ ਦਾ, ਜੋ ਕਿ ਉੱਥੋਂ ਦੇ ਓਰੀਜਨਲ ਫਾਰਮਰ ਸੀਗੇ, ਉਹਨਾਂ ਨੂੰ ਉਹਨਾਂ ਦਾ ਹੱਕ ਦਿਵਾਉਣਗੇ। ਅੱਜ ਕਾਰਗਿਲ ਇੱਕ ਬਹੁਤ ਵੱਡੀ ਪ੍ਰਾਈਵੇਟ ਕੰਪਨੀ ਬਣ ਚੁੱਕੀ ਆ। ਹੁਣ ਇਹਨਾਂ ਦੇ ਕੋਲੇ ਤਕਰੀਬਨ ਡੇਢ ਲੱਖ ਬੰਦਾ ਕੰਮ ਕਰਦਾ। ਇਹ ਅਮਰੀਕਾ ਦੇ ਇੱਕ ਚੌਥਾਈ ਹਿੱਸੇ ਦੀ ਜਿਹੜੀ ਗ੍ਰੇਨ ਜਿਹੜੀ ਹੁੰਦੀ ਆ ਉਹ ਐਕਸਪੋਰਟ ਕਰਦੇ ਨੇ। ਅਮਰੀਕਾ ਦਾ ਵੀਹ ਪਰਸੈਂਟ ਬੀਫ ਤੇ ਪੋਰਕ ਇਹ ਪੈਦਾ ਕਰ- ਕਰਦੇ ਨੇ। ਅਮਰੀਕਾ ਦੇ ਵਿੱਚ ਤਕਰੀਬਨ ਸੱਠ ਲੱਖ ਟਨ ਦੇ ਕਰੀਬ ਸ਼ੂਗਰ ਪੈਦਾ ਕੀਤੀ ਜਾਂਦਾ। ਇਨ ਈਅਰ ਟੂ ਥਾਊਜ਼ੈਂਡ, ਸੰਨ ਦੋ ਹਜ਼ਾਰ ਦੇ ਵਿੱਚ ਕਾਰਗਿਲ ਦੇ ਇੱਕ ਪਲਾਂਟ ਦੇ ਵਿੱਚ ਤਕਰੀਬਨ ਸੋਲਾਂ ਮਿਲੀਅਨ ਡਾਲਰ ਦਾ ਮੀਟ ਖਰਾਬ ਹੋ ਗਿਆ। ਹੁਣ ਇਹ ਮੀਟ ਦੇ ਵਿੱਚ ਲਿਸਟੇਰੀਆ ਨਾਂ ਦਾ ਇੱਕ ਵਾਇਰਸ ਪਾਇਆ ਗਿਆ, ਜਿਸ ਕਰਕੇ ਤੀਹ ਲੋਕ ਬਹੁਤ ਜ਼ਿਆਦਾ ਬਿਮਾਰ ਹੋ ਗਏ ਤੇ ਇੱਕ ਔਰਤ ਪੈਰਾਲਾਈਜ਼ ਹੋ ਗਈ।
ਤੇ ਜਦੋਂ ਅਖਬਾਰਾਂ ਦੇ ਵਿੱਚ ਕਾਰਗਿਲ ਦੇ ਖਿਲਾਫ ਇਹਨਾਂ ਚੀਜ਼ਾਂ ਬਾਰੇ ਪਤਾ ਚੱਲਿਆ ਤਾਂ ਕਾਰਗਿਲ ਨੇ ਪੈਸੇ ਦੇ ਕੇ ਸਾਰੇ ਕੇਸ ਰਫਾ ਦਫਾ ਕਰਵਾ ਦਿੱਤੇ। ਤੇ ਹਜੇ ਤੱਕ ਗ੍ਰੀਨ ਪੀਸ ਦਾ ਕੇਸ ਜਾਂ ਇੰਟਰਨੈਸ਼ਨਲ ਹਿਊਮਨ ਰਾਈਟਸ ਦਾ ਕੇਸ ਜਿਹੜਾ ਹਜੇ ਵੀ ਕਾਰਗਿਲ ਦੇ ਖਿਲਾਫ ਚੱਲੀ ਜਾਂਦਾ ਤੇ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਕਾਰਗਿਲ ਨੇ ਆਪਣੇ ਪੋਲੀਟੀਕਲ ਕਨੈਕਸ਼ਨਸ ਨੂੰ ਯੂਜ਼ ਕਰਕੇ ਦਿਨ ਪਰ ਦਿਨ ਹੋਰ ਤੇ ਹੋਰ ਤਰੱਕੀ ਕਰੀ ਜਾਂਦੇ ਨੇ ਤੇ ਹੋਰ ਸਪਲਾਈ ਚੇਨਸ ਦੇ ਉੱਤੇ ਵੀ ਕਬਜ਼ਾ ਕਰੀ ਜਾਂਦੇ ਨੇ। ਇਹਨਾਂ ਚੀਜ਼ਾਂ ਕਰਕੇ ਕਾਰਗਿਲ ਆਪਦੇ ਕਿਸੇ ਵੀ ਪ੍ਰੋਡਕਟ ਦੇ ਉੱਤੇ ਆਪਦੇ ਕਾਰਗਿਲ ਨਾਂ ਦਾ ਬ੍ਰਾਂਡ ਯੂਜ਼ ਨਹੀਂ ਕਰਦੀ, ਤਾਂ ਕਿ ਜੇ ਕੱਲ੍ਹ ਨੂੰ ਉਹਨਾਂ ਨੂੰ ਬਾਈ ਚਾਂਸ ਲੋੜ ਪੈ ਜਾਵੇ ਤਾਂ ਉਹ ਬ੍ਰਾਂਡ ਨੂੰ ਬੰਦ ਕਰਕੇ ਨਵੇਂ ਸਿਰੇ ਤੋਂ ਇੱਕ ਹੋਰ ਬ੍ਰਾਂਡ ਦੇ ਅੰਦਰ ਆਪਦਾ ਪ੍ਰੋਡਕਟ ਵੇਚਣ ਦੀ ਕੋਸ਼ਿਸ਼ ਕਰਦੀ ਆ।